ਪੈ ਗਿਆ ਜੀ, ਉਹ ਦੇਖੋ ਉਹ ਪਾੜ ਪੈ ਗਿਆ ਆ, ਘਰਾਂ ਨੂੰ ਪਾਣੀ ਆਉਣ ਲੱਗ ਰਿਹਾ ਜੀ।
ਪਾੜ ਪੈ ਗਿਆ ਸਾਹਮਣੇ।
ਹਾਂ ਜੀ, ਉਹ ਦੇਖੋ ਪਾਣੀ ਬਹੁਤ ਜ਼ਿਆਦਾ, ਜਦੋਂ ਉਹਨੂੰ ਉੱਠੋ ਵੀ ਦਿਖਿਆ, ਮੈਂ ਕਿਹਾ ਉਹ ਜੀਰੀਆਂ ਡੁੱਬ ਰਹੀਆਂ ਜੀ ਮਗਰ ਉਹ ਇੱਧਰ ਤੱਕ।
ਚਲੋ ਉਹ ਵੀ ਡੁੱਬ ਰਹੀ ਹੈ ਦੇਖੋ, ਆਹ ਦੇਖ ਸਕਦੇ ਹੋ ਵੀ
ਮੈਂ ਪਾਣੀ ਚੱਲਦਾ ਵੀ ਦਿਖਾਵਾਂਗੇ ਜੀ ਪਾਣੀ, ਅੱਠ ਦਿਨ ਹੋ ਗਏ ਪਾਣੀ ਚੱਲਦੇ ਨੂੰ।
ਅੱਠ ਦਿਨ ਹੋ ਗਏ ਕਹਿੰਦੇ ਜੀ ਪਾੜ ਪੈ ਗਿਆ। ਦੇਖ ਸਕਦੇ ਹੋ ਗੱਲਬਾਤ।
ਉਹ ਦੇਖੋ ਜੀ, ਆਹ ਸਾਰੇ ਇਹ ਘਰ ਡਿੱਗਣਗੇ ਸਾਰੇ ਜੀ, ਵੀਹ ਪੱਚੀ ਘਰ ਨੇ। ਉਹ ਉਧਰ ਪਾਣੀ ਦੇਖੋ ਜੀ ਕਿੰਨਾ ਜਾ ਰਿਹਾ।
ਅੱਛਾ, ਘਰਾਂ ਦਾ ਨੁਕਸਾਨ ਹੋਊਗਾ।
ਹਾਂ ਜੀ, ਘਰ ਡਿੱਗਣਗੇ। ਮਤਲਬ ਜੇ ਅੱਜ ਅੱਜ ਨਾ ਪਾਣੀ ਰੁਕਿਆ, ਇਹਨਾਂ ਨੂੰ ਡੇਗ ਦੂਗਾ ਜੀ ਘਰਾਂ ਨੂੰ।
ਇਹ ਹਾਲਾਤ ਨੇ ਬਈ।
ਹਾਂਜੀ ਹਾਂਜੀ,
ਚੱਲੀਏ ਆਪਾਂ ਉੱਥੇ ਹੁਣ। ਆਹ ਦੇਖੋ, ਆਹ ਤਾਂ ਝੋਨਾ ਡੁੱਬ ਗਿਆ ਅੱਸੀ ਹਜ਼ਾਰ ਨੂੰ ਬਾਈ ਕਹਿੰਦਾ ਲਈ ਤੀ ਦੋ ਘੱਟ ਅੱਸੀ ਨੂੰ।
ਉਹ ਹਾਂਜੀ, ਉਹ ਦੇਖੋ ਜੀ ਸਾਰਾ।
ਕਿੰਨਾ ਕੁ ਝੋਨਾ ਡੁੱਬ ਗਿਆ ਜੇ ਕਹਿ ਦਈਏ?
ਇੱਥੋਂ ਜੀ ਮੈਨੂੰ ਲੱਗਦਾ ਵੀ ਚਾਲੀ ਪੰਜਾਹ ਕਿੱਲੇ ਡੁੱਬ ਗਏ ਹੋਣੇ।
ਪੰਜਾਹ ਕਿੱਲੋ ਡੁੱਬ ਗਏ, ਦੁਬਾਰੇ ਲਾਉਣੇ ਪੈਣਗੇ।
ਦੇਖੋ ਜੇ ਦੁਬਾਰੇ ਤਾਂ ਫੇਰ ਲੱਗੂਗਾ ਜੀ, ਪਾਣੀ ਦਾ ਕੋਈ ਹੱਲ ਹੋਊਗਾ, ਦੁਬਾਰੇ ਕਿੱਥੋਂ ਲੱਗੂਗਾ ਜੀ? ਹੁਣ ਟਾਈਮ ਹੀ ਨਹੀਂ ਰਹਿਣਾ, ਮਹੀਨਾ ਪਾਣੀ ਨਹੀਂ ਸੁੱਕਦਾ ਇਹ ਜੇ।
ਇਹ ਤਾਂ ਫਿਰ ਠੇ- ਠੇਕਾ ਅੱਸੀ ਹਜ਼ਾਰ ਨੂੰ ਲੈ ਕੇ
ਤਾਂ ਹੀ ਤਾਂ ਜੀ ਇਹ ਫਿਰ ਕਹਿੰਦੇ ਜੱਟ ਗਲ ਫਰਾਇਆ, ਹੋਰ ਕੀ ਕਰੂਗਾ ਜੀ?
ਹਮ, ਨੁਕਸਾਨ ਹੈ।
ਨੁਕਸਾਨ ਹੈ ਜੀ, ਘਰਾਂ ਦਾ ਨੁਕਸਾਨ ਵੱਧ ਹੈ ਜੀ। ਫਸਲ ਤਾਂ ਛੇ ਮਹੀਨੇ ਬਾਅਦ ਆਉਂਦੀ ਹੈ, ਜੇ ਮਕਾਨ ਡਿੱਗੇ ਜੀ ਕਿੱਥੋਂ ਬਣਨਗੇ?
ਕਿੰਨੇ ਕੁ ਘਰਾਂ ਦਾ ਨੁਕਸਾਨ ਹੋ ਸਕਦਾ ਹੈ?
ਘੱਟੋ ਘੱਟ ਪੈਂਤੀ ਚਾਲੀ ਘਰ ਨੇ ਜੀ ਘੱਟੋ ਘੱਟ।
ਜਨ- ਪਾਣੀ ਨਾਲਾ ਲੱਗਿਆ।
ਹਾਂ, ਪਾਣੀ ਆ, ਤੁਸੀਂ ਕੈਮਰਾ ਮਾਰ ਲਓ ਜੀ, ਉੱਥੋਂ ਨਾਲ ਜਲ ਗਿਆ, ਉੱਥੇ ਮਾਰ ਲਓ।
ਤੇ ਆਹ ਆਹ ਹਾਲਾਤ ਨੇ ਜੀ। ਗੱਲ ਸਹੀ ਹੈ ਬਾਈਆਂ ਦੀ, ਪਾਣੀ ਹੈ ਜਿਹੜਾ ਪਿੰਡ ਵੱਲ ਨੂੰ ਆ ਲੱਗਿਆ ਬਿਲਕੁਲ।
ਜੀ ਆਪਣੀ ਇੱਧਰ ਸਾਰੀ ਝੋਨਾ ਡੁੱਬ ਰਿਹਾ ਜੀ, ਥੋੜਾ ਥੋੜਾ
ਹਾਂਜੀ,
ਉਹ ਤਿੰਨ ਕਿੱਲੇ ਡੁੱਬ ਗਏ ਜੀ, ਉਹ ਇਧਰੋਂ ਅੱਗੇ ਡੁੱਬਣ ਲੱਗ ਗਏ।
ਨੰਗਾ ਜੀ, ਬਾਕੀ ਉੱਤੇ ਪਾਣੀ ਚੱਲ ਰਿਹਾ ਜੀ, ਉੱਤੇ ਵੀ ਡੁੱਬੂਗਾ ਜੀ ਇਹ ਸਾਰਾ।
ਆਹ ਵਾਹਣ ਤੁਸੀਂ ਠੇਕੇ ਤੇ ਲਿਆ ਹੋਇਆ ਸੀ?
ਠੇਕੇ ਦੇ ਲੈਤਾ ਹੋਇਆ ਜੀ ਇਹ।
ਕੀ ਰੇਟ?
ਇਹ ਅਠੱਤਰ ਹਜ਼ਾਰ ਨੂੰ ਹੈ ਜੀ।
ਅੱਛਾ, ਸਾਰੇ ਇਕੱਠੇ ਬਾਰਾਂ ਕਿੱਲੇ ਲਏ ਹੋਏ ਨੇ।
ਹਾਂ ਜੀ।
ਆ ਲਾ ਲਓ ਬਈ।
ਬਹੁਤ ਬੁਰਾ ਹਾਲ ਹੈ ਜੀ।
ਫਿਰ ਗਾਹਾਂ ਹੁਣ ਦੁਬਾਰੇ ਝੋਨਾ ਲੱਗ ਜੂ ਵਿੱਚ?
ਝੋਨਾ ਦਾ ਜੀ ਪਾਣੀ ਘਟੂਗਾ ਜੀ, ਇਹਦਾ ਪਾਣੀ ਨਹੀਂ ਕਿਧਰੇ ਜਾਂਦਾ ਜੀ,
ਜੇ ਪਿੱਛੋਂ ਪਾਣੀ ਬੰਦ ਹੋਊਗਾ ਤਾਂ ਹੀ ਲੱਗੂਗਾ ਜੀ।
ਹਾਂਜੀ,
ਪਾਣੀ ਪੀਊਗਾ ਜੀ।
ਜੇ ਪਿੱਛੋਂ ਪਾਣੀ ਬੰਦ ਹੋਊਗਾ ਤਾਂ ਹੀ ਲੱਗੂਗਾ ਜੀ ਝੋਨਾ।
ਨਹੀਂ ਆਸ ਨਹੀਂ ਕੋਈ।
ਨਹੀਂ ਕੋਈ ਨਹੀਂ, ਕਣਕ ਬੀਜਣ ਦੀ ਵੀ ਨਹੀਂ ਆ ਸਕਦੀ, ਪਿੱਛੋਂ ਹੀ ਪਾਣੀ ਬਹੁਤ ਆ ਰਿਹਾ ਜੀ। ਨਹਿਰ ਦਾ ਨਿਕਾਸੀ ਨਹੀਂ ਹੈਗੀ ਨਾ ਨਹਿਰ ਦੀ ਜੀ ਅੱਗੇ।
ਦੋਸਤੋ, ਇਸ ਵਕਤ ਚੋਟੀਆਂ ਪਿੰਡ ਬੱਲਰੇ ਰੋਡ ਦੇ ਉੱਤੇ ਖੜਿਆ। ਹਾਲਾਤ ਦਿਖਾਓ ਜੀ, ਦਿਖਾਓ ਜੀ ਕੈਮਰਾਮੈਨ। ਸਾਰੇ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਰੇ ਬਣੇ ਪਏ ਨੇ। ਆਲੇ ਦੁਆਲੇ ਨਿਗਾਹ ਇੱਧਰ ਆਓ ਜੀ, ਅੱਗੇ ਆ ਜਾਓ। ਤਸਵੀਰਾਂ ਦੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਤੇ। ਕਿਵੇਂ ਆਇਆ ਪਾਣੀ ਉਹ ਵੀ ਗੱਲਬਾਤ ਕਰਦੇ ਆ ਵੀ ਇੰਨਾ ਪਾਣੀ ਆਇਆ ਕਿੱਥੋਂ ਹੈ। ਉਧਰ ਦੂਜੇ ਪਾਸੇ ਪਿੰਡ ਦੇ ਨਾਲ ਜਾ ਲੱਗਿਆ ਪਾਣੀ, ਪਿੰਡ ਦੇ ਨਾਲ ਪਾਣੀ ਜਾ ਲੱਗਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਕਾਹਦਾ ਪਾਣੀ ਹੈ ਜੀ?
ਇਹ ਵੀ ਨਹਿਰ ਦਾ ਪਾਣੀ ਹੈ ਜੀ।
ਨਹਿਰ ਦਾ ਪਾਣੀ,
ਹਾਂ ਜੀ, ਨਹਿਰ ਦਾ ਸੂਏ ਦਾ ਪਾਣੀ ਹੈ ਜੀ।
ਇਹ ਸਿੱਧੀ ਪਿੰਡ ਨੂੰ ਆ ਰਿਹਾ ਹੈ।
ਹਾਂ ਜੀ, ਜੰਮਾ ਸਿੱਧਾ ਪਿੰਡ ਨੂੰ ਜੀ।
ਮਸਲਾ ਕੀ ਹੈ? ਸਾਰਾ ਪਿੰਡ ਇਕੱਠਾ ਹੋਇਆ ਹੈ। ਕੋਈ ਰਜਵਾਹਾ ਸੂਆ ਕੱਸੀ ਕਹਿੰਦੇ ਨੇ ਆਪਾਂ, ਉਹ ਬੰਨ ਨਾ ਬੰਨ ਕਰਕੇ ਉਹਦੇ ਵਿੱਚ ਸਿੱਧੇ ਹੀ ਪਾਣੀ ਆ ਰਿਹਾ ਹੈ।
ਉਹਦੇ ਦੋ ਘੰਟੇ ਚ ਢਾਹ ਦੇਗਾ ਜੀ ਮਕਾਨ।
ਅੱਛਾ, ਇਹ ਇਹ ਪਾਣੀ ਕਾਹਦਾ? ਸੂਏ ਦਾ ਹੈ?
ਪੂਰਾ ਅੱਠ ਦਿਨ ਹੋ ਗਏ ਜੀ, ਪੰਜ ਖਾਲੇ ਚੱਲੇ ਨਾ ਪਾਣੀ, ਪੰਜ ਖਾਲਾ ਚ ਬਾਕੀ ਨੱਕੇ ਲੀਕ ਹੈ ਸਾਰੇ ਜਾ ਕੇ
ਅੱਛਾ, ਪੰਜ ਖਾਲਾਂ ਚ ਇੰਨਾ ਸਾਰੇ ਪੰਜ ਖਾਲਾਂ ਚ ਚੱਲ ਰਿਹਾ ਹੈ,
ਚੱਲਦਾ ਜੀ।
ਉਰੇ ਨਹੀਂ ਹੈਗਾ।
ਪੰਜ ਖਾਲਾਂ ਚ ਉੱਪਰ ਦੀ ਚੱਲ ਰਿਹਾ ਹੈ।
ਹਾਂ ਜੀ, ਉੱਤੋਂ ਦੀ ਹੈ ਸਾਰਾ।
ਆਹ ਦੇਖੋ ਵੀ ਕਹਿੰਦੇ ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ, ਨੁਕਸਾਨ ਹੈ ਜਿਹੜਾ ਇਸ ਤਰ੍ਹਾਂ ਦੇ ਨਾਲ ਆਹ ਪਈਆਂ ਦੇ ਵਿੱਚ ਦੀ ਪਾਣੀ ਹੈ ਜਿਹੜਾ ਅੱਗੇ ਦੇ ਨਿਗਾਹ ਮਾਰੋ ਚੱਲ ਰਿਹਾ ਹੈ। ਇਹਦਾ ਕੋਈ ਹੱਲ ਫਿਰ ਜੀ?
ਇਹ ਸੂਆ ਬੰਦ ਹੋਊਗਾ ਫੇਰ ਹੈ ਜੀ।
ਫਿਰ ਇਹ ਤਾਂ ਐ ਪਾਣੀ ਪਈ ਜਾਊ ਤੁਹਾਡੇ ਤਾਂ ਅੱਗੇ ਕਣਕਾਂ ਵੀ ਉਹੀ ਗੱਲ ਹੈ।
ਇਹ ਤਾਂ ਜੀ ਕ- ਜੀਰੀ ਵੱਡੀ ਵੀ ਨਹੀਂ ਜਾਣੀ ਅੱਗੇ, ਕਣਕ ਨੂੰ ਵੀ ਨਹੀਂ ਸਿਰ ਤਾਂ ਖੇਤੀ ਹੈ ਤਾਂ ਠੀਕ ਹੈ, ਸਾਨੂੰ ਘਰਾਂ ਨਹੀਂ ਸੋਚਿਆ ਬਾਈ।
ਅੱਛਾ, ਘਰਾਂ ਦਾ ਨੁਕਸਾਨ ਹੋ ਸਕਦਾ ਹੈ।
ਹਾਂ, ਘਰਾਂ ਦਾ ਸਾਰੋ ਖੇਤੀ ਸੀ ਮਹੀਨੇ ਫੇਰ ਵੀ ਹੋ ਜਾਏਗੀ, ਘਰ ਕਦ ਕਦੋਂ ਪਾਵਾਂਗੇ ਅਸੀਂ?
ਇਸ ਤਰ੍ਹਾਂ ਦੇ ਨਾਲ ਦੋਸਤੋ ਕਿਸਾਨ ਇਕੱਠੇ ਹੋਏ ਨੇਗੇ, ਜੋ ਕਿ ਸੂਏ ਦਾ ਪਾਣੀ ਹੈ, ਕੱਸੀ ਦਾ ਪਾਣੀ ਵੀ ਤੁਹਾਨੂੰ ਦਿਖਾਉਣੇ ਆ ਕਿੰਨਾ ਕੁ ਹੈ। ਆਹ ਪੰਜ ਖਾਲਾਂ ਭਰੇ ਹੋਏ ਚੱਲ ਰਹੇ ਨੇ, ਪਿੰਡ ਵੱਲ ਨੂੰ ਪਾਣੀ ਆ ਰਿਹਾ ਹੈ।
ਨੂੰ ਕਈ ਵਾਰੀ ਕਹਿ ਦਿਆ ਵੀ ਪਾਣੀ ਬੰਦ ਕਰ ਦਿਓ, ਪਿੰਡ ਡੁੱਬਣ ਲੱਗ ਰਿਹਾ।
ਠੀਕ ਹੈ।
ਫਸਲਾਂ ਤੋਂ ਮਰ ਗਿਆ ਜੇ ਮਰ ਜਾਓ, ਮੈਨੂੰ ਪਿੰਡ ਕੀ ਸੋਚ ਹੈ।
ਫਿਰ ਕੀ ਕਹਿੰਦੇ?
ਕਹਿੰਦੇ ਜੀ ਇਹ ਘਟਾ ਜਾਵੇ, ਪਾਣੀ ਘਟਦਾ ਨਹੀਂ ਹੈਗਾ।
ਪਾਣੀ ਘਟ ਨਹੀਂ ਰਿਹਾ।
ਹਾਂਜੀ।
ਉਹ ਬੜਾ ਐ ਤੇ ਨਿਆਣਾ ਤੋਂ ਵੜ ਦਿੰਦੇ।
ਦੋਸਤੋ ਆਹ ਜਿਹੜਾ ਹੈਗਾ ਦੇਖ ਸਕਦੇ ਹੋ ਵੀ ਆਹ ਸੂਏ ਦਾ ਪਾਣੀ ਆ ਜਿਹੜਾ ਸਾਰੇ ਪਿੰਡ ਨੂੰ ਜਾ ਰਿਹਾ ਚੋਟੀਆਂ ਨੂੰ। ਦਿਨ ਰਾਤ ਤੁਸੀਂ ਐਂ ਲਾ ਲਓ ਵੀ ਸੱਤ ਦਿਨ ਹੋ ਗਏ, ਸੱਤ ਦਿਨ ਹੋ ਗਏ ਖੇਤਾਂ ਵਿੱਚ ਦੀ ਝੋਨਿਆਂ ਨੂੰ ਡੋਬਦਾ ਹੋਇਆ ਪਿੰਡ ਦੇ ਨਾਲ ਜਾ ਲੱਗਿਆ ਪਾਣੀ। ਆਹ ਲਾ ਲਓ ਜੀ ਸੱਤ ਦਿਨ ਹੋ ਗਏ ਲਗਾਤਾਰ, ਕਿੰਨਾ ਪ੍ਰੈਸ਼ਰ ਹੈ ਪਾਣੀਆਂ ਦਾ, ਪਿੰਡ ਵੱਲ ਨੂੰ ਜਾ ਰਿਹਾ ਚੋਟੀਆਂ ਵੱਲ ਨੂੰ।
ਇੱਕ ਲੱਖ ਪਾਣੀ ਪੈਦਾ ਜੀ ਸਾਰਾ, ਇੱਕ ਲੱਖ ਪਾਣੀ ਪੈਦਾ ਸਾਰਾ ਇਹ।
ਹਾਂਜੀ, ਅੱਛਾ,
ਇੱਕ ਲੱਖ ਨੂੰ ਕਿੰਨੇ ਕਿੰਨਾ ਰੋਡ ਉਹ ਸੂਆ ਬੰਦ ਕਰਤਾ ਜੀ, ਸੂਆ ਬੰਦ ਕਰਕੇ ਪਰ
ਇਹ ਕਾਰਨ ਕੀ ਹੈ ਇੱਧਰ ਜਾਣ ਦਾ? ਅੱਛਾ, ਸੂਆ ਬੰਦ ਕਰਤਾ, ਪਰਲਾ ਸੂਆ ਬੰਦ ਹੋ ਗਿਆ, ਪਾਣੀ ਸਾਰਾ ਪਿੰਡ ਨੂੰ ਜਾ ਰਿਹਾ ਹੈ। ਹੁਣ ਪਿੰਡ ਦੇ ਨਾਲ ਜੇ ਕਹੀਏ ਘਰਾਂ ਦੇ ਲਵੇ ਪਾਣੀ ਲੱਗ ਗਿਆ ਜਾ ਕੇ।
ਚਲੋ ਉਤਨਾ ਪਾਣੀ ਨਾ।
ਤੇ ਆਹ ਲਾ ਲਓ ਜੀ ਦੋਸਤੋ ਹਿਸਾਬ ਵੀ ਸਾਰਾ ਪਾਣੀ ਹੈ ਜਿਹੜਾ ਸੂਏ ਦਾ ਪਿੰਡ 'ਚ ਜਾ ਰਿਹਾ ਹੈ, ਖੇਤਾਂ ਵਿੱਚ ਦੀ ਹੁੰਦਾ ਹੋਇਆ ਚੋਟੀਆਂ ਪਿੰਡ ਦੇ ਨਾਲ। ਇਹ ਫਿਰ ਕੀ?
ਹਾਂ ਜੀ, ਆ ਸੂਆ ਕਰਕੇ ਕਾਰਨ ਜਾ ਰਿਹਾ ਸਾਰਾ ਪਾਣੀ, ਜਾਂ ਸੂਆ ਬੰਦ ਕਰਤਾ ਪਿੰਡ ਨੂੰ ਜਾ ਰਿਹਾ ਪਾਣੀ ਆ।
ਹਾਂਜੀ,
ਹਾਂਜੀ ਵੀਰੇ, ਇਹੀ ਕਾਰਨ ਹੈ ਵੈਸੇ, ਜੇ ਇਹ ਚੱਲਦਾ ਹੋ ਜੇ ਤਾਂ ਸਾਰਾ ਹੀ ਮਸਲਾ ਹੱਲ ਹੋ ਜਾਊਗਾ। ਇਸੇ ਕਾਰਨ ਆ ਪਿੰਡ ਡੁੱਬ ਰਹੇ, ਸਾਰੇ ਕੇ ਡੁੱਬ ਰਹੇ ਨੇ।
ਪਿੰਡ ਡੁੱਬ ਰਿਹਾ।
ਹਾਂ, ਕਿੱਥੇ ਇੱਧਰ ਚਾਰ ਪੰਜ ਹਜ਼ਾਰ ਏਕੜ ਤੇ ਜਾਣਾ ਜੀ, ਇੱਧਰ ਚਾਰ ਸੌ ਏਕੜ 'ਚ ਜਾ ਰਿਹਾ ਸਾਰਾ ਪਾਣੀ।
ਪੰਜ ਹਜ਼ਾਰ ਏਕੜ ਦਾ ਪਾਣੀ ਚਾਰ ਸੌ ਏਕੜ 'ਚ ਪੈ ਰਿਹਾ ਹੈ ਸੱਤ ਦਿਨਾਂ ਤੋਂ, ਕਿਵੇਂ ਚੱਲੂਗਾ ਫਿਰ? ਪਰ ਕਾਰਨ ਕੀ ਹੈ ਮੁੱਖ? ਆਹ ਸੀਗਾ ਜੀ, ਆਹ ਸੂਆ ਸੀ, ਇਹ ਬੰਦ ਪਿਆ ਹੈ ਅੱਗੇ।
ਮਹੀਨੇ ਤੋਂ ਹੋ ਗਏ, ਮਹੀਨਾ ਹੋ ਗਿਆ ਪੱਟੇ ਨੂੰ।
ਡੂਢ ਮਹੀਨਾ ਹੋ ਗਿਆ ਜੀ, ਡੇਢ ਮਹੀਨਾ ਹੋ ਗਿਆ, ਕੰਮ ਚੱਲ ਨਹੀਂ ਰਿਹਾ।
ਕੰਮ ਇਹਦਾ ਕੋਈ ਚੱਲ ਨਹੀਂ ਰਿਹਾ।
ਜਿਹੜਾ ਪਾਣੀ ਨੇ ਇੱਧਰ ਜਾਣਾ ਸੀ ਪੰਜ ਹਜ਼ਾਰ ਏਕੜ ਨੂੰ ਇੱਧਰ ਨੂੰ, ਉਹ ਪਾਣੀ ਆ ਦੇਖੋ ਬੰਦ ਪਿਆ ਰੂ। ਉਹ ਪਾਣੀ ਬਾਈ ਕਹਿੰਦੇ ਚਾਰ ਸੌ ਏਕੜ 'ਚ ਸੱਤ ਦਿਨਾਂ ਤੋਂ ਪੈ ਰਿਹਾ ਹੈ। ਆਹ ਲਾ ਲਓ ਤਸਵੀਰਾਂ।
ਦੂਜੀ ਗੱਲ ਹੋਰ ਹੈ, ਜੇ ਇਹ ਪਾਣੀ ਦਾ ਨਿਕਾਸੀ ਅੱਗੇ ਜਿਹੜੀ ਪਾਈਪਲਾਈਨ ਬੰਦ ਪਈ ਹੈ ਉਹ ਚੱਲਦਾ ਹੋ ਜੇ ਤਾਂ ਜੀਰੀਆਂ ਜਿਹੜਾ ਮਾਰ ਪੈ ਰਹੀ ਹੈ ਉਹ ਬਚ ਜੂਗਾ, ਉੱਥੋਂ ਘਰ ਵੀ ਬਚ ਜਾਣ, ਉਹ ਨੁਕਸਾਨ ਹੋਣੋਂ ਬਚ ਜੂਗਾ ਜੇ ਹੁਣ ਵੀ ਪਾਈਪਲਾਈਨ ਉਹ ਚੱਲਦੀ ਹੋ ਜੇ।
ਘਰ ਵੀ ਬਚ ਜਾਣਾ। ਠੀਕ,
ਜਿਹੜੀ ਨਿਕਾਸੀ ਅੱਗੇ ਨਾਲੇ 'ਚ ਪੈ ਜੂਗਾ ਪਾਣੀ ਜਾ ਕੇ।
ਆਹ ਮਸਲਾ ਦੋਸਤੋ ਜੋ ਪਿੰਡ ਨੂੰ ਡੁੱਬਣ ਦਾ ਮਸਲਾ ਕਹਿੰਦੇ ਆਪਾਂ, ਆਹ ਹੈ ਉਹ ਜਿਹੜਾ ਪਾਣੀ ਚਾਰ ਸੌ ਚਾਰ ਹਜ਼ਾਰ ਏਕੜ ਨੂੰ ਜਾਣਾ ਸੀ, ਉਹ ਇੱਕ ਹਫ਼ਤੇ ਤੋਂ ਚਾਰ ਸੌ ਏਕੜ ਦੇ ਵਿੱਚ ਪੈ ਰਿਹਾ, ਪਿੰਡ ਵਾਲੇ ਨੂੰ ਵੱਧ ਰਿਹਾ ਪਾਣੀ, ਝੋਨਿਆਂ ਨੂੰ ਡੋਬਦਾ ਹੋਇਆ।
ਦੋਸਤੋ, ਇੱਕ ਚੀਜ਼ ਹੋਰ ਹੈ, ਪ੍ਰਸ਼ਾਸਨ ਨੂੰ ਨਹਿਰੀ ਵਿਭਾਗ ਤੱਕ ਇਹ ਵੀਡੀਓ ਪਹੁੰਚਾ ਦਿਓ। ਜੋ ਅੱਸੀ ਅੱਸੀ ਹਜ਼ਾਰ ਨੂੰ ਠੇਕੇ ਤੇ ਵਾਹਣ ਲਏ ਹੋਏ ਨੇ, ਉਹ ਵੀ ਬਚ ਜਾਣ ਤੇ ਜਿਹੜੇ ਇਹਨਾਂ ਦੇ ਮਕਾਨ ਨੇ, ਘਰ ਨੇ, ਉਹ ਵੀ ਡਿੱਗਣ ਤੋਂ ਬਚ ਜਾਣ। ਕਾਰਨ ਕੀ ਹੈ? ਜੋ ਆ ਸੂਆ ਹੈ, ਇਹ ਬਣ ਰਿਹਾ ਹੈ, ਅੱਗੇ ਚੂਲੜਕ ਨਹੀਂ ਜਾਂਦਾ ਹੈ। ਉਹ ਦੇਖੋ, ਮਾਈਆਂ ਵੀ ਇਕੱਠੀਆਂ ਹੋਈਆਂ ਨੇ ਅੱਗੇ, ਕਿਉਂਕਿ ਨੁਕਸਾਨ ਹੈ ਜਿਹੜਾ ਭਾਰੀ ਹੋ ਰਿਹਾ ਹੈਗਾ। ਜੇਕਰ ਇਹ ਸੂਆ ਬਣ ਜੇ ਤਾਂ ਪਹਿਲਾਂ ਤਾਂ ਗੱਲ ਇਹ ਹੈ ਵੀ ਜਦੋਂ ਸੂਆ ਬਣ ਰਿਹਾ, ਪਾਣੀ ਬੰਦ ਕਿਉਂ ਨਹੀਂ ਕਰਿਆ ਪਿੱਛੋਂ? ਇਹ ਕਿਹੜਾ ਕੋਈ ਵੱਡੀ ਨਹਿਰ ਹੈ? ਇਹਨੂੰ ਪਹਿਲਾਂ ਪਾਣੀ ਨੂੰ ਬੰਦ ਕਰਨ ਦਾ ਹੱਕ ਸੀਗਾ, ਚਾਰ ਸੌ ਕਿੱਲੇ ਜਿੰਨਾ ਪਾਣੀ, ਥੋੜਾ ਪਾਣੀ ਛੱਡ ਦਿੰਦੇ, ਪਰ ਪਾਣੀ ਓਨਾ ਹੀ ਚੱਲ ਰਿਹਾ, ਚਾਰ ਹਜ਼ਾਰ ਕਿੱਲੇ ਜਿੰਨਾ। ਸੂਆ ਬਿਲਕੁਲ ਬੰਦ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਹੈ, ਚੋਟੀਆਂ ਪਿੰਡ ਦਾ ਭਾਰੀ ਨੁਕਸਾਨ ਹੈ ਜਿਹੜਾ ਉਹ ਹੋ ਰਿਹਾ ਹੈਗਾ।